ਉਹੀ ਜੀ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ।
ਸਵਾਗਤ ਕਰੀਏ ਅੱਜ ਦੇ ਇਸ ਕਬੱਡੀ ਕੱਪ ਦੀ ਸ਼ੁਰੂਆਤ।
ਅੱਜ ਦਾ ਜਿਹੜਾ ਓਪਨਿੰਗ ਮੈਚ ਹੈ, ਉਹਨਾਂ ਨੂੰ ਸਾਡੇ ਕਲੱਬ ਦੇ ਚੇਅਰਮੈਨ
ਦਿੜ੍ਹਬਾ ਪਿੰਡ ਪੂਰੀ ਦੁਨੀਆ ਦੇ ਵਿੱਚ ਪ੍ਰਸਿੱਧ ਹੈ। ਮਾਂ ਖੇਡ ਕਰੀ ਦਿੜ੍ਹਬਾ ਪਿੰਡ ਪੂਰੀ ਦੁਨੀਆ ਦੇ।
ਸਟਾਪਰਾਂ ਦੇ ਹਿੱਸੇ ਜੁੜਦਾ ਹੈ ਦਲਜੀਤ ਸਿੰਘ ਜੀ ਲਾਲ ਕਲਾਂ, ਨਾਲ ਸਤਗੁਰ ਝਨੇੜੀ, ਡੈਨੀ ਦਿੜਬਾ ਜੀ, ਕਸ਼ਮੀਰਾ ਘਰਾਚੋ ਜੀ, ਵਸਾਰਨੇ ਦਾ ਸੇਠੀ। ਇਹ ਵੀਰ ਰਲ ਮਿਲ ਕੇ ਰੈਫਰੀ ਦੀਆਂ ਸੇਵਾਵਾਂ ਦੇ ਰਹੇ ਆ। ਹੋਰ ਵੀ ਸਾਰੇ।
ਕਬੱਡੀ ਪੈ ਰਹੀ ਹੈ। ਨਾਗਰ ਨੀਤੀ ਵਾਲੇ ਨੇ ਰੇਡ ਪਾ ਦਿੱਤੀ ਹੈ। ਅੱਜ ਦੇ ਖੇਡ ਮੇਲੇ ਦਾ ਪਹਿਲਾ ਪ੍ਰਾਈਜ਼ ਗੋਪੀ ਢੇਸੀ ਜੀ ਪੰਡੀ ਜੱਸੜ ਵੱਲੋਂ ਢਾਈ ਲੱਖ ਰੁਪਇਆ। ਕੌਣ ਜਿੱਤੇਗਾ? ਗੁਰੂ ਟਿਵਾਣਾ ਸਾਡਾ ਭਰਾ ਵੀ ਬੰਦਿਆ ਨਾਲ।
ਕਹਿੰਦੇ ਐਮਐਲਕੇ ਦਾ ਕੱਪ ਖੇਡਿਆ ਜਾਵੇਗਾ। ਦੁਨੀਆ ਦੇ ਸਟਾਰ ਦਿੜਬੇ ਦੀ ਧਰਤੀ ਤੇ ਪੁੱਜਣਗੇ। ਉੱਥੇ ਕਹਿੰਦੇ ਬੱਬੂ ਮਾਨ ਨੇ ਵੀ ਗੱਲ ਕਰਨੀ ਹੈ, ਬੱਬੂ ਮਾਨ ਨੇ ਵੀ ਗੱਲ ਕਰਨੀ ਹੈ। ਦਿੜਬੇ ਦਾ ਨਹੀਂ, ਕਹਿੰਦੇ ਮਾਲਵੇ ਦਾ ਪ੍ਰੋ ਕਬੱਡੀ ਕੱਪ ਹੁੰਦਾ ਹੈ, ਜਿੱਥੇ ਇਲਾਕੇ ਦੀ ਸੰਗਤ ਨੂੰ ਬੜਾ ਇੰਤਜ਼ਾਰ ਹੁੰਦਾ ਹੈ, ਬੜੀ ਉਡੀਕ ਹੁੰਦੀ ਹੈ ਕਿ ਦਿੜਬੇ ਦਾ ਕੱਪ ਕਦੋਂ ਆਵੇਗਾ, ਕਿ ਨਾਲੇ ਸੁਪਰਸਟਾਰ ਖਿਡਾਰੀਆਂ ਦੇ ਦਰਸ਼ਨ ਹੋਣਗੇ ਤੇ ਨਾਲੇ ਬੱਬੂ ਮਾਨ ਦਾ
ਤੇ ਨਾ ਪਹੁੰਚੇ ਪਲੀਜ਼ ਹੋਣਾ ਉਹਦੇ ਵਿੱਚ ਹੁਣ ਸਾਡੇ ਪਾਸ ਆਵੇ ਇੱਕ ਪਿੰਡ। ਸਾਰੇ ਐਮਸੀ ਸਾਹਿਬਾਨਾਂ ਨੇ ਤਾਰੀ ਬਘਰੌਲ ਜੀ।
ਬਹੁਤ ਵੱ- ਸਾਡੇ ਕਰਨ ਘੁਮਾਣ ਦਿੜਬਾ ਜੀ, ਹਾਂਜੀ।
ਇੱਕ ਪ੍ਰਬੰਧਕ ਸਾਰੇ ਧਿਆਨ ਦੇਣ, ਜਦੋਂ ਉਦਘਾਟਨ ਹੋਣਾ ਡਿਪਟੀ ਉਹਨਾਂ ਦੇ ਨਾਲ ਸਿਰਫ ਸਾਡੇ ਸਤਿਕਾਰਯੋਗ।
ਕੱਟ ਦਿੱਤੀ ਹੈ ਤੇ ਮੈਂ ਰਾਈਟ ਦੀ ਟੀਮ ਦੇ ਜਿਹਨੇ ਜਿਹਨੇ ਮੈਚ ਦਾ ਸਵਾਦ ਆਏ, ਦਸ ਮਿੰਟ ਤਾੜੀ ਮਾਰ ਦਿਓ। ਚੱਲਦੇ ਮੈਚ ਵਿੱਚ।
ਸਾਡੇ ਮੰਤਰੀ ਸਾਹਿਬ ਮਾਨਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ, ਉਹਨਾਂ ਹਮੇਸ਼ਾ ਹੀ ਖੇਡ ਨੂੰ ਵਧਾਵਾ ਦੇਣ ਦੇ ਲਈ ਹਮੇਸ਼ਾ ਹੀ ਉਹਨਾਂ ਦੇ ਖਜ਼ਾਨੇ ਜਿਹੜੇ ਪੰਜਾਬ ਸਰਕਾਰ ਦੇ ਖਜ਼ਾਨੇ ਖੁੱਲ੍ਹੇ ਰੱਖੇ ਨੇ। ਇਸ ਸਟੇਡੀਅਮ ਦੇ ਨਾਲ ਹੀ ਇੱਕ ਇੰਡੋਰ ਸਟੇਡੀਅਮ ਬਣਨ ਜਾ ਰਿਹਾ ਹੈ, ਜੋ ਮੈਨੂੰ ਆਸ ਹੈ ਕਿ ਇਸ ਏਰੀਆ ਦੇ ਵਿੱਚ ਕਬੱਡੀ ਔਰ ਦੂਸਰੀ ਖੇਡ ਜਿਹੜੀ ਹੈ ਕੁਸ਼ਤੀ, ਉਹਨਾਂ ਦੋਵਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੋਵੇਗਾ ਇਸ ਚੀਜ਼ ਦਾ। ਸੋ ਇੱਕ ਵਾਰੀ ਫੇਰ ਸਾਰੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਜੀ ਮਨਿੰਦਰ ਜੀ, ਐਡਵੋਕੇਟ ਸੋਹੀ ਸਾਹਿਬ ਜੀ ਔਰ ਇਸ ਕਮੇਟੀ ਦੇ ਜਿੰਨੇ ਵੀ ਅਹ, ਅਹੁਦੇਦਾਰ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਮਾਂ ਖੇਡ ਕਬੱਡੀ ਨੂੰ ਇਸ- ਇਸ ਸਟੇਜ ਤੇ ਲਿਆਂਦਾ, ਇਸ ਵੱਡੇ ਮੁਕਾਮ ਤੇ ਪਹੁੰਚਾਇਆ। ਔਰ ਮੈਂ ਆਸ ਕਰਦਾ ਕਿ ਇਹਨਾਂ ਬੱਚਿਆਂ ਤੋਂ, ਇਹਨਾਂ ਨੌਜਵਾਨਾਂ ਤੋਂ ਪ੍ਰੇਰਣਾ ਲੈ ਕੇ ਸਾਡੀ ਜਿਹੜੀ ਪਨੀਰੀ ਹੈ, ਸਾਡਾ ਯੂਥ ਜਿਹੜਾ ਹੈ, ਉਹ ਨਸ਼ਿਆਂ ਤੋਂ ਦੂਰ ਰਹਿ ਕੇ ਅਜਿਹੀਆਂ ਖੇਡਾਂ ਦੇ ਵਿੱਚ ਇਨਵੋਲਵ ਰਹੇਗਾ ਔਰ ਆਪਣੀ ਐਨਰਜੀ ਨੂੰ ਚੰਗੇ ਥਾਂ ਤੇ ਚੈਨਲਾਈਜ਼ ਕਰੇਗਾ। ਖੇਡਾਂ ਦੇ ਵਿੱਚ ਹਮੇਸ਼ਾ ਸਾਡਾ ਨਾਮ ਮੋਹਰੀ ਰੱਖਣਗੇ। ਧੰਨਵਾਦ ਜੀ। ਸ਼ਹੀਦ ਬਚਨ ਸਿੰਘ ਯਾਦਗਾਰੀ ਉਣੰਜਵਾਂ ਕਬੱਡੀ ਇੰਟਰਨੈਸ਼ਨਲ ਕੱਪ ਜਿਹੜਾ ਕਰਵਾਇਆ ਜਾ ਰਿਹਾ, ਉਹਦਾ ਅੱਜ ਉਦਘਾਟਨ ਕੀਤਾ ਗਿਆ ਹੈ।
ਸੋਹਣੀਆਂ ਜਵਾਨੀ ਅੱਜ ਦੀ ਬੱਚੇ ਦੀ ਆਗੂ ਹੋ ਗਈ, ਪਰ ਸੋਹਣੀਆਂ ਜਵਾਨੀ ਅੱਜ ਦੀ ਇੱਕ ਧਰਨੇ ਦਾ ਐ ਕਹਿੰਦੇ ਬੱਲੇ ਬੱਲੇ ਕਰਵਾ ਗਿਆ।
ਇਹ ਧਰਤੀ ਜਿਹੜੀ ਹੈ, ਇਹਦੇ ਵਿੱਚ ਹਮੇਸ਼ਾ ਹੀ ਸਪੋਰਟਸਮੈਨ ਜਿਹੜੇ ਨੇ, ਖਾਸ ਤੌਰ ਤੇ ਕੁਸ਼ਤੀ ਔਰ ਕਬੱਡੀ, ਇਹ ਏਰੀਆ ਜਿਹੜਾ ਗੜ੍ਹ ਰਿਹਾ ਹੈ।
ਪਾਣੀ ਹਰਿਆਣਾ ਤੇ ਢੰਡੋਰੀ ਖੁਰਦ, ਇਹ ਟੀਮਾਂ ਦੇ ਅਗਲਾ ਮੈਚ ਖੇਡਣਗੇ। ਆਹ ਸੋਹਣਾ ਆਹ ਮੁੰਡਾ ਕਹਿੰਦੇ ਲਾਲੀ, ਇਹ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ।
ਇੱਥੋਂ ਵੱਡੇ ਵੱਡੇ ਇੰਟਰਨੈਸ਼ਨਲ ਪਲੇਅਰ ਜਿਹੜੇ ਪੈਦਾ ਹੋਏ ਨੇ।
ਆਹ ਲਾਲੀ ਫਤਿਹਰੀ ਬਾਜ ਫਤਿਹਰੀ, ਇਹਨੂੰ ਕਰਨਾ ਪੈਣਾ।
ਸੋ ਇਹ ਕਬੱਡੀ ਕੱਪ ਜਿਹੜਾ ਹੈ ਅੱਜ ਕਰਵਾਇਆ ਜਾ ਰਿਹਾ ਹੈ। ਇਹਦੇ ਵਿੱਚ ਵੱਖ-ਵੱਖ ਟੀਮਾਂ ਜਿਹੜੀਆਂ ਪੂਰੇ ਪੰਜਾਬ ਤੋਂ ਇੱਥੇ ਅੱਜ ਆਈਆਂ ਹੈ ਔਰ ਵੱਡਾ ਸੱਭਿਆਚਾਰਕ ਪ੍ਰੋਗਰਾਮ ਜਿਹੜਾ ਕੱਲ ਨੂੰ ਇੱਥੇ ਉਲੀਕਿਆ ਗਿਆ ਹੈ।
ਹਾਂਜੀ, ਸੋ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ, ਮਾਤਾ ਅਮਰਜੀਤ ਕੌਰ ਜੀ, ਜੋ ਕਿ ਧਰਮ ਪਤਨੀ ਨੇ ਸ਼ਹੀਦ ਵਚਨ ਸਿੰਘ ਜੀ, ਉਹ ਸਾਡੇ ਦਰਮਿਆਨ ਪਹੁੰਚੇ ਹੈ।
ਸੋ ਇਸ ਏਰੀਆ ਦੇ ਵਿੱਚ ਅਹ, ਜਿਹੜੀ ਕਬੱਡੀ ਖੇਡ ਦੀ ਜਿਹੜੀ ਪਪੂਲੈਰਿਟੀ ਹੈ, ਉਹਨੂੰ ਹੋਰ ਅ, ਵਧਾਉਣ ਦੇ ਵਿੱਚ ਸਾਡੀ ਯੰਗ ਜਨਰੇਸ਼ਨ ਜਿਹੜੀ ਹੈ, ਉਹਨਾਂ ਨੂੰ ਨਸ਼ਿਆਂ ਤੋਂ ਤੋੜ ਕੇ ਸਪੋਰਟਸ ਦੇ ਨਾਲ, ਖਾਸ ਤੌਰ ਤੇ ਕਬੱਡੀ ਵਰਗੀ ਜ਼ੋਰਦਾਰ ਟੀਮ ਦੇ ਜ਼ੋਰਦਾਰ ਜਿਹੜੀ ਖੇਡ ਹੈ, ਉਹਦੇ ਨਾਲ ਜੋੜਨ ਦੇ ਲਈ ਬਹੁਤ ਵੱਡਾ ਇੱਕ, ਜਿਹਨੂੰ ਕਹਾਂਗਾ ਕਿ ਐਗਜ਼ਾਮਪਲ ਬਣੇਗੀ।
ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਰਦੀਪ ਸ਼ਰਮਾ ਜੀ, ਜੋ ਕਿ ਪੰਜਾਬੀ ਨੇ ਸ਼ਹੀਦ ਬਚਨ ਸਿੰਘ ਜੀ ਦੇ, ਉਹ ਵੀ ਨਾਲ ਨੇ, ਨਾਲ ਸਾਡੇ ਬਲਕਾਰ ਸਿੰਘ ਜੀ ਘੁਮਾਣ ਜੀ ਔਰ ਸਾਡੇ ਹੁਕਮਾ ਸਿੰਘ ਜੀ ਤੇ ਅਮਨਜੀਤ ਮੋਤੀਆ ਔਰ ਸਾਡੇ ਹਰਦੇਵ ਸਿੰਘ ਜੀ ਗੁਰਜਰਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਰੰਗਲੇ ਪੰਜਾਬ ਉਹ ਧਰਤੀ ਹੈ।
ਸੋ ਮੈਂ ਪੂਰੀ ਜਿਹੜੀ ਟੀਮ ਹੈ ਅ, ਇਸ ਸਾਡੇ ਮਾਨਯੋਗ ਮੰਤਰੀ ਸਾਹਿਬ ਦੀ ਅ, ਰਹਿਨੁਮਾਈ ਵਿੱਚ ਇਹ ਜਿਹੜਾ ਟੂਰਨਾਮੈਂਟ ਉਹਨਾਂ ਦੀ ਸਾਰੀ ਟੀਮ ਜਿਹੜੀ ਨਾਲ ਲੱਗੀ ਹੋਈ ਹੈ ਇਸ ਟੀਮ ਇਸ ਟੂਰਨਾਮੈਂਟ ਨੂੰ ਕਰਾਉਣ ਦੇ ਵਿੱਚ, ਔਰ ਖਾਸ ਤੌਰ ਤੇ ਸਾਡੇ ਮਨਿੰਦਰ ਘੁਮਾਣ ਜੀ ਔਰ ਘੁਮਾਣ ਬ੍ਰਦਰਸ ਜਿਹੜੇ ਯੂਕੇ ਔਰ ਕੈਨੇਡਾ ਤੋਂ ਜਿਹੜੇ ਪ੍ਰੋਗਰਾਮ ਕਰਵਾ ਰਹੇ ਨੇ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨਾਂ ਸਦਕਾ ਇਹ ਜਿਹੜਾ ਟੂਰਨਾਮੈਂਟ ਹੈ ਵੱਡੇ ਪੱਧਰ ਤੇ ਕਰਾਇਆ ਜਾ ਰਿਹਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਇਹਦਾ ਨਾਮ ਹੈ ਇਸ ਟੂਰਨਾਮੈਂਟ ਦਾ।
ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਫੁਲਵਾੜੀ ਵਿੱਚ ਤਾਂ ਹੁੰਦੇ ਨੇ ਫੁੱਲ ਲੱਖਾਂ, ਪਰ ਸੋਹਣੇ ਹੁੰਦੇ ਨਹੀਂ ਫੁੱਲ ਗੁਲਾਬ ਜਿੰਨੇ। ਆਪਦੇ ਲਿਆਣ ਕਿਤੇ ਤਾਰੇ ਗਿਣੇ ਜਾਂਦੇ, ਵਾਸਤੇ ਲਾਵੇ ਕੋਈ ਮਹਿਤਾਬ ਜਿੰਨੇ। ਸਾਡੀ ਦੁਨੀਆ ਤੇ ਧਰਮਿਆਂ ਬਹੁਤ ਹੋਏ, ਸਾਡੀ ਹੋਣੇ ਨਹੀਂ ਗੋਬਿੰਦ ਸਿੰਘ ਸਾਥ ਜਿੰਨੇ।
ਅਸੀਂ ਦੂਜੇ ਜ਼ਿਲ੍ਹਿਆਂ 'ਚ ਜਦੋਂ ਕੰਮ ਕਰਦੇ ਸੀ, ਸਾਨੂੰ ਅਸੀਂ ਵੀ ਸੁਣਦੇ ਸੀ ਕਿ ਦਿੜ੍ਹਬੇ ਵਿੱਚ ਕਬੱਡੀ ਦਾ ਇੱਕ ਬੜਾ ਵੱਡਾ ਕੱਪ ਹੁੰਦਾ ਹੈ।
ਜੇਕਰ ਦੁਨੀਆ ਦਾ ਨਕਸ਼ਾ ਵੇਖ ਲਈਏ, ਸ਼ਹੀਦ ਹੋਣੇ ਨਹੀਂ ਕਿਸੇ ਪੰਜਾਬ ਜਿੰਨੇ, ਸ਼ਹੀਦ ਹੋਣੇ ਨਹੀਂ ਕਿਸੇ ਪੰਜਾਬ ਜਿੰਨੇ।
ਸੋ ਅੱਜ ਪਹਿਲੀ ਵਾਰੀ ਇਹ ਆਉਣ ਦਾ ਮੌਕਾ ਮਿਲਿਆ ਔਰ ਦੇਖਣ ਦਾ ਮੌਕਾ ਮਿਲਿਆ ਔਰ ਵਾਕਿਆ ਹੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਇਸ ਕੱਪ ਦੇ ਲਈ ਔਰ ਮੈਨੂੰ ਲੱਗਦਾ ਹੈ ਕਿ ਸਾਡੀ ਯੰਗ ਜਨਰੇਸ਼ਨ ਜਿਹੜੀ ਹੈ ਉਹ ਸਪੋਰਟਸ ਵੱਲ ਜੁੜੇਗੀ।
ਸ਼ਹੀਦਾਂ ਦੀ ਧਰਤੀ ਹੈ ਰੰਗਲਾ ਪੰਜਾਬ। ਸੋ ਸਾਡੀ ਕੌਮ ਦੇ ਮਹਾਨ ਸ਼ਹੀਦ ਸ਼ਹੀਦ ਬਚਨ ਸਿੰਘ ਜੀ ਨੂੰ ਯਾਦ ਕੀਤਾ ਜਾ ਰਿਹਾ ਹੈ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰ।
ਧੰਨਵਾਦ।